ਕੁੜੀਆਂ ਨਾਲ ਬਹਾਰਾਂ ਯਾਰੋ, ਕੁੜੀਆਂ ਰੌਣਕ ਲਾਉਂਦਿਆਂ ਨੇ। ਕੁਝ ਗਹਰੇ ਕੁਝ ਹਲਕੇ ਰੰਗ ਦੇ, ਕੁਝ ਪੁਠੇ ਕੁਝ ਸਿਧੇ ਢੰਗ ਦੇ, ਰੰਗ ਬਿਰੰਗੇ ਵੰਨ ਸੁਵੰਨੇ ਯਾਰੋ ਕਪੜੇ ਪਾਉਂਦੀਆਂ ਨੇ। ਕੁੜੀਆਂ ਨਾਲ ਬਹਾਰਾਂ ਯਾਰੋ, ਕੁੜੀਆਂ ਹੀ ਰੌਣਕ ਲਾਉਂਦੀਆਂ ਨੇ। ਕਾਲਜ, ਸਿਨਮੇ ਵਿਚ ਬਜ਼ਾਰਾਂ, ਘੁੰਮਦੀਆਂ ਯਾਰੋ ਬੰਨ ਬੰਨ ਡਾਰਾਂ, ਜਿਥੇ ਵੀ ਯਾਰੋ ਜਾਣਾ ਹੋਵੇ, ਤਿੰਨ ਚਾਰ ਹੀ ਇਕੱਠੀਆਂ ਜਾਂਦੀਆਂ ਨੇ। ਕੁੜੀਆਂ ਨਾਲ ਬਹਾਰਾਂ ਯਾਰੋ, ਕੁੜੀਆਂ ਰੌਣਕ ਲਾਉਂਦੀਆਂ ਨੇ। ਪਿਆਰ ਇਹਨਾਂ ਦੇ ਦਾ ਸਵਾਦ ਹੈ ਬਹੁਤਾ, ਗੁੱਸਾ ਬੜਾ ਤੇ ਲਾਡ ਵੀ ਬਹੁਤਾ, ਗੋਲੂ ਮੋਲੂ, ਗੁਗਲੂ, ਸ਼ੋਨਾ, ਬਾਬੂ ਆਖ ਬੁਲਾਉਂਦੀਆਂ ਨੇ। ਕੁੜੀਆਂ ਨਾਲ ਬਹਾਰਾਂ ਯਾਰੋ, ਕੁੜੀਆਂ ਰੌਣਕ ਲਾਉਂਦੀਆਂ ਨੇ। ਪਿਆਰ ਵਫ਼ਾ ਸਭ ਗੱਲਾਂ ਨੇ, ਇਹ ਲੋਕੀਂ ਅਕਸਰ ਕਹਿੰਦੇ ਨੇ, ਪਰ ਇੱਕ ਨਾਲ ਲਾ ਕੇ ਕਿੱਦਾਂ ਰਹਿਣਾ, ਕੁੜੀਆਂ ਹੀ ਸਿਖਾਉਂਦੀਆਂ ਨੇ। ਕੁੜੀਆਂ ਨਾਲ ਬਹਾਰਾਂ ਯਾਰੋ, ਕੁੜੀਆਂ ਰੌਣਕ ਲਾਉਂਦੀਆਂ ਨੇ। ਕੁੜੀਆਂ ਨਾਲ ਬਹਾਰਾਂ ਯਾਰੋ, ਕੁੜੀਆਂ ਰੌਣਕ ਲਾਉਂਦੀਆਂ ਨੇ।